ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਕੋਟਲਾ, ਕੋਟਕਰੋੜ ਖੁਰਦ ਵੀ ਕਹਿ ਦਿੰਦੇ ਆ ਇਸ ਪਿੰਡ ਨੂੰ। ਜ਼ਿਲ੍ਹੇ ਫਿਰੋਜ਼ਪੁਰ ਦਾ ਇਹ ਪਿੰਡ ਆ ਮਿੱਤਰੋ। ਤਲਵੰਡੀ ਭਾਈ ਤੋਂ ਥੋੜੀ ਦੂਰੀ ਤੇ ਇਹ ਪਿੰਡ ਵਸਿਆ ਹੋਇਆ ਵਾ। ਘਰੇਲੂ ਪਰਿਵਾਰ ਦੇ ਕੋਲੇ ਤਿੰਨ ਨਗਾਂ ਦੀ ਵੀਡੀਓ ਦਿਖਾਵਾਂਗੇ, ਇੱਕ ਝੋਟੀ ਤੇ ਦੋ ਵੱਛੀਆਂ ਦਿਖਾਵਾਂਗੇ ਸੱਜਣੋ ਤੁਹਾਨੂੰ। ਤਿੰਨੇ ਜਾਨਵਰ ਚੰਗੇ ਆ ਤੇ ਬਾਈ ਨਾਲ ਕਰਾ ਦਿੰਨੇ ਆ ਗੱਲਬਾਤ, ਸਾਰਾ ਫੋਨ ਨੰਬਰ ਲੈ ਲਾਂਗੇ ਬਾਈ ਦਾ, ਰੇਟ ਪੁੱਛ ਲਾਂਗੇ ਬਾਈ ਤੋਂ ਤੇ ਉਮਰ ਦੀ ਜਾਣਕਾਰੀ ਆਪਾਂ ਸਾਰੀ ਲੈ ਲੈਂਦੇ ਆ। ਆਜੋ ਵੀਰੇ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਪਰਿਵਾਰ ਠੀਕ ਹੈ ਜੀ?
ਵਧੀਆ ਜੀ ਵਧੀਆ।
ਇੱਕ ਵਾਰੀ ਆਪਣਾ ਨਾਮ ਦੱਸ ਦਈਏ ਵੀਰੇ।
ਮੇਰਾ ਨਾਮ ਜਗਮੀਤ ਸਿੰਘ, ਨਿੱਕਾ ਡੈਰੀ ਵਾਲਾ ਕਹਿੰਦੇ ਆ ਬਾਈ।
ਠੀਕ ਹੈ ਵੀਰੇ, ਤੇ ਆਪਣਾ ਐਡਰੈਸ ਦੱਸ ਦਈਏ।
ਤੇ ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਤੇ ਘਰੇ ਆਉਣ ਦਾ ਐਡਰੈਸ ਆਪਾਂ ਦੱਸ ਦਈਏ ਕਨਫਰਮ ਵੀਰੇ।
ਵੀਰੇ ਨਿੱਕਾ ਡੈਰੀ ਵਾਲਾ ਜਦੋਂ ਮਰਜ਼ੀ ਪੁੱਛ।
ਨਿੱਕਾ ਡੇਰੀ ਵਾਲਾ, ਜਿੱਥੋਂ ਮਰਜ਼ੀ ਪੁੱਛ ਕੇ ਕਨਫਰਮ ਕਰਕੇ ਆ ਸਕਦੇ।
ਹਾਂਜੀ ਹਾਂ ਹਾਂਜੀ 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 ਬਾਈ।
ਤੇ ਅੱਜ ਆਪਣੇ ਕੋਲੇ ਤਿੰਨ ਜਾਨਵਰ ਆ ਹਨਾ ਵੀਰੇ? ਤੇ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਕਿੰਨੀ ਉਮਰ ਦੀ ਹੈ ਵੀਰੇ?
ਇਹ ਬਾਈ ਹੋਊਗੀ ਢਾਈਆਂ ਕੁ ਸਾਲਾਂ ਦੀ।
ਢਾਈਆਂ ਸਾਲਾਂ ਦੀ। ਦੰਦੋਂ ਕਨਫਰਮ ਪਤਾ ਵੀਰੇ ਆਪਾਂ ਨੂੰ?
ਸੈੱਟ ਤੇ ਬਾਈ ਦੋ ਦਿਨ।
ਦੋ ਦੰਦ ਆ ਵੀਰੇ।
ਹਾਂ ਦੋ ਦਿਨ।
ਤੇ ਬਣੀ ਬੁਣੀ ਵੀਰੇ?
ਨਹੀਂ ਵੀਰੇ ਬਣੀ ਨਹੀਂ ਹਾਲੇ।
ਬਣੀ ਨਹੀਂ। ਦੇਖ ਸਕਦੇ ਹੋ ਸੱਜਣੋ, ਦੰਦੋਂ ਦੋ ਦੰਦ ਝੋਟੀ, ਸਿੰਗਾਂ ਦੀ ਬਹੁਤ ਸੋਹਣੀ ਆ, ਅੱਖ ਬਿੱਲੀ ਆ। ਤੁਸੀਂ ਦੇਖ ਸਕਦੇ ਹੋ ਦੋਵੇਂ ਅੱਖਾਂ ਜਿਹੜੀਆਂ ਪ੍ਰੋਪਰ ਮਾਰਕਿੰਗ ਵਾਲੀਆਂ ਬਿੱਲੀਆਂ ਅੱਖਾਂ। ਕੱਦ ਚੰਗਾ ਵਾ, ਵਜਨ ਚੰਗਾ ਵਾ, ਵੇਲ ਚੰਗੀ ਆ। ਬਾਕੀ ਥੱਲੋਂ ਥੱਲੋਂ ਝੋਲੀ ਦੀ ਦਿਖਾ ਦਿੰਨੇ ਆ ਸੱਜਣੋ ਤੁਹਾਨੂੰ। ਝੋਲੀ ਤੋਂ ਜਿਹੜੀ ਝੋਟੀ ਬਹੁਤ ਚੰਗੀ ਆ। ਇੱਕ ਮਿੰਟ ਮੂਹਰੇ ਖੜੋਗੇ ਵੀਰੇ?
ਹਾਂ ਹਾਂ
ਝੋਲੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸੱਜਣੋ, ਇੱਕ ਵਾਰ ਤੁਸੀਂ ਵੇਖਿਓ, ਝੋਲੀ ਵੇਖ ਕੇ ਤੁਹਾਨੂੰ ਚੰਗੀ ਲੱਗੂਗੀ ਕੱਟੀ।
ਪੁੱਤ
ਤੇ ਇੱਕ ਵਾਰੀ ਤੋਰ ਦਈਏ ਵੀਰੇ ਇਹਨੂੰ।
ਤੋ
ਹੀਟ ਹੂਟ ਆਈ ਨਹੀਂ ਵੀਰੇ? ਉਹਨਾਂ ਨੂੰ ਪੁੱਛਿਆ।
ਵੀਰੇ ਕਰੀ ਜਾਂਦੀ ਤਾਰਾਂ ਤੇ ਮਤਲਬ ਮਤਲਬ ਥੋੜੀਆਂ ਥੋੜੀਆਂ ਤਾਰਾਂ ਕੱਢਦੀ ਆ।
ਠੀਕ ਹੈ ਜੀ। ਤੇ ਬਸ ਜੇ ਮੇਰਾ ਵੀਰ ਚੰਗੀ ਤਰ੍ਹਾਂ ਹੀਟ ਚ ਆਈ ਤੈਨੂੰ ਟੀਕਾ ਜ਼ਰੂਰ ਭਰਵਾ ਦਿਓ ਹਨਾ।
ਹਾਂ ਹਾਂ ਵੀਰੇ ਭਰਾ ਦੇ।
ਲਓ ਵੀ ਸੱਜਣੋ, ਤੋਰ ਚੈੱਕ ਕਰੋ ਝੋਟੀ ਦੀ ਤੁਸੀਂ। ਦੋਂਦੀ ਝੋਟੀ ਆ, ਮੋੜ ਲਿਆ ਵੀਰੇ। ਸਿੰਗ ਸੁੰਗ ਦੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ, ਬੂਥੀ ਬਾਥੀ ਦੀ ਬਹੁਤ ਸੋਹਣੀ ਆ। ਤੁਸੀਂ ਵੇਖੋ, ਚੰਗੀ ਮੱਝ ਤਿਆਰ ਹੋਊਗੀ ਜਦੋਂ ਟਿਕਾਣੇ ਤੇ ਆ ਜੂਗੀ। ਤੇ ਇਹਦਾ ਆਪਾਂ ਮੁੱਲ ਕੀ ਕਰਾਂਗੇ ਵੀਰੇ?
ਇਹਦਾ ਮੁੱਲ ਹੈਗਾ ਵੀਰੇ ਤੀਹ ਹਜ਼ਾਰ।
ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਜਮਾਂ ਇੱਕੋ ਗੱਲ, ਜਾਇਜ਼ ਜੀ ਗੱਲ ਹੀ ਦੱਸ ਦਈਏ ਵੀਰੇ, ਲੈਣ ਦੇਣ ਵਾਲੀ ਗੱਲ ਹੀ ਦੱਸ ਦਈਏ।
ਹਾਂ ਵੀਰੇ ਕਰ ਦਿਆਂਗੇ। ਵੀ ਮਾਣ ਤਾਂ ਨਹੀਂ ਹੋਊਗਾ ਵੀਰੇ, ਕੋਈ ਬਾਹਲਾ ਨਹੀਂ ਹੋਣਾ।
ਠੀਕ ਹੈ ਵੀਰੇ, ਕਿੰਨਾ ਕੁ ਕਰ ਦਿਆਂਗੇ ਫਿਰ ਵੀ?
ਵੀ ਫੋਨ ਉਹੀ ਲਾਉਣ ਵੀ ਫੋਨ ਉਹੀ ਲਾਉਣ ਵੀ ਜਿਹਨੇ ਹਨਾ ਲੈਣੇ ਥੋੜਾ।
ਕੋਈ ਗੱਲ ਨਹੀਂ ਵੀਰੇ, ਉਹ ਆਪਾਂ ਲਾਸਟ ਤੇ ਕਰ ਦਿਆਂਗੇ।
ਹਾਂ
ਤੇ ਕਿੰਨੇ ਕੁ ਦੀ ਫਿਰ ਵੀ ਮਾਨਤਾਨ ਕਿੰਨਾ ਕੁ ਕਰ ਦਿਓਗੇ?
ਕੋਈ ਨਹੀਂ ਕਰ ਦਿਆਂਗੇ ਵੀਰੇ, ਕੋਈ ਗੱਲ।
ਠੀਕ ਹੈ ਵੀਰੇ, ਠੀਕ ਹੈ। ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਸੱਜਣੋ। ਦੋ ਨੰਬਰ ਤੇ ਆਪਣੇ ਕੋਲੇ ਵੱਛੀ ਹੈ ਵੀਰੇ। ਕਿੰਨੀ ਉਮਰ ਹੈ ਵੀਰੇ ਇਸ ਵੱਛੀ ਦੀ?
ਇਹ ਵੀਰੇ ਸਵਾ ਤੋਂ ਡੇਢ ਸਾਲ ਉਮਰ ਹੈ ਇਹਦੀ। ਖੀ ਹਾਂ ਹਾਂ ਖੀਰੀ ਵੀਰੇ ਹਲੇ।
ਖੀਰੀ ਆ ਕਨਫਰਮ ਵੀਰੇ? ਠੀਕ ਹੈ ਜੀ, ਖੀਰੀ ਕਨਫਰਮ ਵੱਛੀ ਆ ਸੱਜਣੋ। ਦੋ ਨੰਬਰ ਤੇ ਤੁਸੀਂ ਦੇਖ ਸਕਦੇ ਆ ਐਚ ਐਫ ਪ੍ਰਿੰਟ ਨਸਲ ਵਾਲੀ ਵੱਛੀ ਬਹੁਤ ਚੰਗੀ। ਫਾਰਮ ਚੋਂ ਆਈ ਆ ਕਿ ਘਰੇਲੂ ਪਰਿਵਾਰ ਤੋਂ ਆਈ ਹੈ ਵੀਰੇ?
ਹਾਂ ਹਾਂ ਵੀਰੇ ਫਾਰਮ ਚੋਂ ਆਈ ਆ ਫਾਰਮ।
ਫਾਰਮ ਦੇ ਵਿੱਚੋਂ ਆਈ ਆ।
ਹਾਂਜੀ
ਤੇ ਮਦਰ ਰਿਕਾਰਡ ਦਾ ਪਤਾ ਵੀਰੇ?
ਅਹ ਵੀਰੇ ਦੱਸਦੇ ਆ ਅਠਾਈ ਉਨੱਤੀ ਕਿਲੋ, ਮਤਲਬ ਤੀਹ ਕਿਲੋ ਸੀਗਾ ਇਹਨਾਂ।
ਠੀਕ ਹੈ ਜੀ, ਮੰਨ ਲਓ ਦੱਸਣ ਮੁਤਾਬਕ ਆਪਾਂ ਨੂੰ ਕਨਫਰਮ ਨਹੀਂ ਹੈਗਾ ਹਨਾ।
ਹਾਂਜੀ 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 ਹਾਂਜੀ।
ਤੇ ਸੀਮਨ ਦੀ ਡਿਟੇਲ ਕੋਈ ਵੀਰੇ?
ਨਹੀਂ ਵੀਰੇ ਸੀਮਨ ਦੀ ਕੋਈ ਨਹੀਂ।
ਖੋਲ ਦਿਓ ਵੀਰੇ ਇੱਕ ਵਾਰ ਵੱਛੀ ਨੂੰ ਵੀ ਤੁਸੀਂ। ਦੇਖੋ ਸੱਜਣੋ, ਖੀਰੀ ਵੱਛੀ ਆ ਦੰਦਾਂ ਤੋਂ, ਵਜਨ ਵਜਨ ਤੋਂ ਚੰਗੀ ਆ। ਬਾਕੀ ਜਿਹੜੇ ਵੀਰ ਨੇ ਸਾਂਭਣ ਵਾਸਤੇ ਲੈਣੀ ਆ, ਇਹ ਜੀ ਚੀਜ਼ ਚੰਗੀ ਰਹਿੰਦੀ ਆ, ਕਿਉਂਕਿ ਤਿਆਰ ਕਰਨ ਦੇ ਵਿੱਚ ਸੌਖਾ ਹੋ ਜਾਂਦਾ ਵਾ। ਜਦੋਂ ਆਪਾਂ ਬਾਹਲੀ ਛੋਟਾ ਬੱਚਾ ਲੈ ਲੈਂਦੇ ਆ, ਉਦੋਂ ਆਪਾਂ ਨੂੰ ਤਿਆਰ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਆ। ਹੁਣ ਐਡੀ ਵੱਛੀ ਨੂੰ ਆਪਾਂ ਤਿਆਰ ਕਰਦੇ ਆ ਤਾਂ ਮੰਨ ਲਓ ਛੇ ਮਹੀਨਿਆਂ ਦੇ ਵਿੱਚ ਵਿੱਚ ਹਨਾ ਵੀਰੇ ਟੀਕਾ ਲੈਣ ਜੋ ਲੈਣ ਦੇ ਯੋਗ ਹੈਗੀ ਆ, ਜਦੋਂ ਆਪਾਂ ਪੂਰੀ ਇਹਦੀ ਤਿਆਰੀ ਕਰਤੀ, ਕਿਉਂਕਿ ਵਜਨ ਬਣਾਉਣਾ ਵਾ, ਉਹ ਇਹਨੂੰ ਫੀਡ ਨਾਲ ਬਣਨਾ ਵਾ ਵਜਨ ਹਨਾ।
ਹਾਂ ਹਾਂ ਵੀਰੇ, ਹਾਂ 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 ਵੀਰੇ। ਹਾਂਜੀ ਵੀਰੇ।
ਤੇ ਇਹਦਾ ਕਨਫਰਮ ਰੇਟ ਕੀ ਰਹੂਗਾ ਵੀਰੇ?
ਇਹਦਾ ਵੀਰੇ ਹੈਗਾ ਅਠਾਰਾਂ ਹਜ਼ਾਰ ਰੇਟ।
ਅਠਾਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਬਾਈ।
ਹਾਂ ਵੀਰੇ, ਕਰ ਦਿਆਂਗੇ ਵੀਰੇ।
ਇੱਕ ਵਾਰ ਮਾੜੀ ਜੀ ਝੋਲੀ ਦਿਖਾ ਦਈਏ ਇਹਦੀ, ਕਲੀਅਰ ਕਰ ਦਈਏ।
ਹਾਂ ਹਾਂ ਵੀਰੇ, ਵਿਖਾ ਦਿਓ।
ਦੇਖ ਸਕਦੇ ਆ ਸੱਜਣੋ ਤੁਸੀਂ, ਚਾਰ ਥਣ, ਕੋਈ ਫੋਟ ਛਾਂਗ ਨਹੀਂ। ਬਾਕੀ ਝੋਲੀ ਦੇ ਵਿੱਚੋਂ ਬਹੁਤ ਤਿਆਰੀ ਸੋਹਣੀ ਕਰੂਗੀ ਜਦੋਂ ਗਾਂ ਬਣੂਗੀ। ਇੱਕ ਤੀਜੇ ਨੰਬਰ ਤੇ ਇੱਕ ਬੱਚਾ ਦਿਖਾਵਾਂਗੇ ਤੁਹਾਨੂੰ, ਛੋਟੀ ਉਮਰ ਦਾ ਬੱਚਾ। ਇਹ ਕਿੰਨੀ ਉਮਰ ਦਾ ਵੀਰੇ?
ਇਹ ਹੈਗਾ ਵੀਰੇ ਛੇ ਸੱਤ ਮਹੀਨਿਆਂ ਦੀ।
ਛੇ ਸੱਤ ਮਹੀਨਿਆਂ ਦੀ ਇਹ ਵੱਛੀ ਆ ਤੇ ਐਚ ਐਫ ਪ੍ਰਿੰਟ ਨਸਲ ਵਾਲੀ ਬੋਦੀ ਵਾਲੀ ਵੱਛੀ ਆ। ਸੱਜਣੋ ਤੁਸੀਂ ਵੇਖੋ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਇਹਦੀ ਵੱਛੀ ਦੀ, ਦੇਖ ਸਕਦੇ ਆ ਤੁਸੀਂ। ਇਹਦੀ ਉਮਰ ਕਿੰਨੀ ਹੈ ਵੀਰੇ?
ਇਹ ਛੇ ਸੱਤ ਮਹੀਨਿਆਂ ਦੀ ਵੀਰੇ।
ਛੇ ਸੱਤ ਮਹੀਨਿਆਂ ਦੀ ਆ ਤੇ ਇਹ ਵੀ ਫਾਰਮ 'ਚ ਹੀ ਆਈ ਆ ਵੀਰੇ?
ਹਾਂ ਹਾਂ ਵੀਰੇ, ਦੋਵੇਂ ਜੋੜਾ ਇਕੱਠੇ ਇਕੱਠੀਆਂ ਹੀ ਆਈਆਂ ਵੀਰੇ।
ਇਹ ਦੋਵੇਂ ਇਕੱਠੀਆਂ ਹੀ ਆਈਆਂ। ਠੀਕ ਹੈ ਵੀਰੇ, ਇਹ ਵੀਰੋ ਇੱਕੋ ਫਾਰਮ ਦੇ ਵਿੱਚੋਂ ਆਈਆਂ ਵਾ ਵੱਛੀਆਂ। ਤੇ ਇਹਦਾ ਕੀ ਕਨਫਰਮ ਰੇਟ ਰਹੂਗਾ ਵੀਰੇ?
ਇਹਦਾ ਵੀਰੇ ਹੈਗਾ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੇ ਵਿੱਚੋਂ ਇਹਦਾ ਵੀ ਮਾਨਤਾਨ ਹੋ ਜਾਊਗਾ।
ਜੇ ਕੋਈ ਜੋ ਜੋੜਾ ਲੈ ਲੂਗਾ ਤਾਂ ਤੀਹ ਹਜ਼ਾਰ ਦਾ ਦੇ ਦਿਆਂਗੇ ਬਾਈ।
ਠੀਕ ਹੈ ਜੀ, ਜੋੜਾ ਤੀਹ ਹਜ਼ਾਰ ਦਾ ਦੇ ਦਾਂਗੇ ਆਪਾਂ।
ਹਾਂ ਵੀਰੇ।
ਠੀਕ ਹੈ ਜੀ। ਲਓ ਵੀ ਸੱਜਣੋ, ਦੋਵੇਂ ਵੱਛੀਆਂ ਜਾ ਕੇ ਸਾਂਭ ਲਿਓ ਤੇ ਗਾਵਾਂ ਤਿਆਰ ਹੋ ਜਾਣੀਆਂ ਤੁਹਾਡੇ ਕੋਲੇ ਚੰਗੀਆਂ। ਉਹ ਵੀ ਤੋਰ ਦਈਏ ਵੀਰੇ ਬੱਚਾ ਵੀ।
ਹਾਂ ਵੀਰੇ, ਤੋਰ ਦੇ।
ਦੇਖ ਸਕਦੇ ਆ ਸੱਜਣੋ, ਵੱਛੀ ਉਹ ਵੀ ਚੰਗੀ ਆ। ਚਲੋ ਇਹਦਾ ਥੋੜੀ ਜਿਹੀ ਛੋਟੀ ਜ਼ਰੂਰ ਆ, ਬਾਕੀ ਬੱਚਾ ਬਹੁਤ ਸੋਹਣਾ ਵਾ, ਬਿਊਟੀ ਬਾਟੀ ਬਹੁਤ ਸੋਹਣੀ ਆ। ਮੋੜ ਲਿਆ ਵੀਰੇ, ਤੇਜ਼ ਬਹੁਤ ਆ, ਤੁਸੀਂ ਦੇਖ ਸਕਦੇ ਆ, ਐਕਟਿਵ ਆ ਜਿੰਨੀ ਵੀ ਵੱਛੀ ਹੈਗੀ ਆ। ਬਾਈ ਕਹਿੰਦੇ ਵੀ ਉੱਥੇ ਖੁੱਲੀਆਂ ਰਹਿੰਦੀਆਂ ਆਈਆਂ ਵਾ, ਇੱਥੇ ਧਲਿਆਰੇ ਦੀ ਥੋੜੀ ਜਿਹੀ ਔਲ ਜ਼ਰੂਰ ਕਰਦੀਆਂ ਵਾ। ਇੱਕ ਵਾਰੀ ਇਹਦੀ ਵੀ ਝੋਲੀ ਦਿਖਾ ਦਈਏ ਵੀਰੇ।
ਹਾਂਜੀ ਹਾਂਜੀ।
ਇਹਦੇ ਵੀ ਤੁਸੀਂ ਦੇਖ ਸਕਦੇ ਆ ਚਾਰ ਥਣ, ਕੋਈ ਫੋਟ ਛਾਂਗ ਨਹੀਂ ਐਕਸਟਰਾ। ਤੇ ਇਹ ਤਿੰਨ ਜਾਨਵਰ ਸੀ ਵੀਰ ਦੇ ਕੋਲੇ, ਤਿੰਨਾਂ ਦੀ ਪ੍ਰੋਪਰ ਡਿਟੇਲ ਲੈਤੀ ਆ, ਤੁਹਾਨੂੰ ਰੇਟ ਦੱਸਤੇ ਆ। ਬਾਈ ਦਾ ਨੰਬਰ ਆਪਾਂ ਲੈ ਲੈਂਦੇ ਆ। ਬਾਈ ਇੱਕ ਵਾਰੀ ਨੰਬਰ ਦੱਸ ਦਈਏ ਆਪਾਂ ਜੀ।
ਅਠਾਨਵੇਂ ਸੱਤ ਪੈਂਹਠ ਪੈਂਹਠ ਨੌ ਸੌ ਦਸ।
ਅਠਾਨਵੇਂ ਸੱਤ ਪੈਂਹਠ ਪੈਂਹਠ ਨੌ ਸੌ ਦਸ। ਇੱਕ ਵਾਰੀ ਹੋਰ ਕਨਫਰਮ ਕਰ ਦਈਏ ਵੀਰੇ।
ਅਠਾਨਵੇਂ ਸੱਤ ਪੈਂਹਠ ਪੈਂਹਠ ਨੌ ਸੌ ਦਸ।
ਅਠਾਨਵੇਂ ਸੱਤ ਪੈਂਹਠ ਪੈਂਹਠ ਨੌ ਸੌ ਦਸ। ਲਓ ਵੀ ਸੱਜਣੋ, ਨੰਬਰ ਬਾਈ ਦਾ ਤੁਹਾਨੂੰ ਕਨਫਰਮ ਕਰ ਦਿੱਤਾ। ਪਿੰਡ ਕੋਟਲੇ ਦੇ ਵਿੱਚੋਂ ਵੀਡੀਓ ਬਣਾਈ ਆ ਤਿੰਨ ਜਾਨਵਰਾਂ ਦੀ। ਜਿਹੜੇ ਵੀਰ ਨੂੰ ਜਿਹੜਾ ਜਾਨਵਰ ਚੰਗਾ ਲੱਗੂਗਾ, ਨਿਰਖ ਪਰਖ ਤੁਸੀਂ ਕਰਨੀ ਆ, ਇੱਥੇ ਆ ਕੇ ਤੁਸੀਂ ਵੇਖਣਾ ਵਾ। ਬਾਕੀ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਤੇ ਇੱਕ ਰਿਕੁਐਸਟ ਰਹੂਗੀ ਵੀ ਬਾਈ ਨੂੰ ਉਹੀ ਬੰਦਾ ਫੋਨ ਲਾਵੇ ਜਿਹੜੇ ਬੰਦੇ ਨੇ ਜਾਨਵਰ ਲੈਣਾ, ਠੀਕ ਹੈ ਨਾ ਵੀਰੇ? ਕਿਉਂਕਿ ਐਕਸਟਰਾ ਫੋਨ ਨਾ ਆਵੇ ਬਾਈ ਨੂੰ।
ਹਾਂਜੀ ਹਾਂਜੀ, ਸਹੀ। ਹਾਂਜੀ।
ਧੰਨਵਾਦ ਸੱਜਣੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।